ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਾਹਦੇ ਸਬੰਧ ਚ ਕੀਤੀ ਜਾ ਰਹੀ ਹੈ?
ਇਹ ਨਾ ਪਿਛਲੇ ਇੱਕ ਹਫ਼ਤੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਵੇਂ ਕੱਥੂ ਨੰਗਲ, ਬਿਆਸ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ ਸ਼ੇਖਵਾਂ, ਘਣੀਏ ਕੇ ਬਾਂਗਰ ਤੇ ਸ਼ੇਖਵਾਂ ਭੱਠਿਆਂ ਤੋਂ ਇੱਕ ਗੈਂਗ ਵਾ, ਭੱਠਿਆਂ ਤੋਂ ਲੇਬਰ ਨੂੰ ਬੰਦੀ ਬਣਾ ਕੇ ਉੱਥੋਂ ਟਰੈਕਟਰ, ਹਥਿਆਰਾਂ ਦੀ ਨੋਕ ਤੇ ਟਰੈਕਟਰ ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹਾਂ ਕਰਦੇ ਸੀ, ਰਾਹਗੀਰਾਂ ਕੋਲ ਵੀ ਇਹ ਖੋਹਦੇ ਸੀ। ਉਹ ਇਨਫੋਰਮੇਸ਼ਨ ਮਿਲਣ ਤੇ ਅੱਜ ਇਹ ਗਰੋਹ ਦੇ 8 ਮੈਂਬਰ ਨੇ ਕੁੱਲ, ਜਿਨ੍ਹਾਂ ਦਾ ਮੇਨ ਸਰਗਨਾ ਜੁਗਰਾਜ ਸਿੰਘ ਜੱਗਾ ਵਾ, ਪਿੰਡ ਧੀਰੇਕੋਟ ਦਾ। ਉਹਨਾਂ ਦੇ ਵਿੱਚੋਂ ਦੋ, ਕੁਲਦੀਪ ਸਿੰਘ ਕੀਪਾ ਤੇ ਪਾਰਸਦੀਪ ਗਹਿਰੀ ਮੰਡੀ, ਇਹ ਦੋ ਫੜੇ ਗਏ ਨੇ। ਇਹਨਾਂ ਦੇ ਕੋਲੋਂ ਦੋ ਟਰੈਕਟਰ, ਇੱਕ ਸੋਨਾਲੀਕਾ ਜਿਹੜਾ ਘਣੀਏ ਕੇ ਬਾਂਗਰ ਥਾਣੇ ਤੋਂ ਇਹਨਾਂ ਨੇ ਭੱਠੇ ਤੋਂ ਖੋਹ ਕੀਤਾ ਸੀ ਗਨ ਪੁਆਇੰਟ ਤੇ, ਤੇ ਇੱਕ ਟਰੈਕਟਰ ਹੋਰ ਸਵਰਾਜ, ਦੋ ਟਰੈਕਟਰ ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ 'ਚ ਮੁਲਜ਼ਮ ਜਿਹੜੇ ਫੜੇ ਜਾ ਚੁੱਕੇ ਆ। ਬਾਕੀ 6 ਬਾਕੀ ਨੇ। ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ ਜੀ, ਜਿਹੜੀਆਂ ਰਾਹਗੀਰਾਂ ਨੂੰ ਲੁੱਟਦੇ ਨੇ ਜਾਂ ਭੱਠੇ ਲੁੱਟਦੇ ਨੇ ਗਨ ਪੁਆਇੰਟਾਂ ਤੇ ਦਹਿਸ਼ਤ ਪਾ ਕੇ, ਉਹ ਬਾਕੀਆਂ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਜਾਵੇ।
ਕੱਥੂ ਨੰਗਲ ਵਿੱਚ ਵੀ 50,000 ਦੀ ਲੁੱਟ ਹੋਈ, ਉਹ ਵੀ ਇਹਨਾਂ ਦਾ?
ਇਹ ਉਹੀ ਗੈਂਗ ਆ ਜੀ। ਇਹਨਾਂ ਅੱਠਾਂ ਬੰਦਿਆਂ ਨੇ ਪਹਿਲਾਂ ਘਣੀਏ ਕੇ ਬਾਂਗਰ ਪਿੰਡ ਸ਼ੇਖਵਾਂ ਤੋਂ ਟਰੈਕਟਰ ਸੋਨਾਲੀਕਾ ਲੁੱਟਿਆ, ਜਿਹੜਾ ਅੱਜ ਬਰਾਮਦ ਕੀਤਾ ਸਾਡੀ ਪੁਲਿਸ ਟੀਮਾਂ ਨੇ, ਤੇ ਬਾਅਦ ਚ ਕੱਥੂ ਨੰਗਲ ਏਰੀਏ ਚੋਂ ਹਰੀਆ ਪਿੰਡ ਚੋਂ ਵਾਪਸ ਆਉਂਦਿਆਂ ਇਹਨਾਂ ਨੇ 45,000 ਦੀ ਖੋਹ, ਮੋਟਰਸਾਈਕਲ ਤੇ ਮੋਬਾਈਲ ਰਾਹਗੀਰਾਂ ਕੋਲ ਲੁੱਟੇ। ਉਸ ਤੋਂ ਬਾਅਦ ਬਿਆਸ, ਸਠਿਆਲਾ ਤੇ ਬਲਸਰਾਂ ਦੇ ਵਿੱਚ ਭੱਠਾ ਜੀ, ਉੱਥੇ ਲੇਬਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ ਵੀ 8-9 ਬੈਟਰੀਆਂ ਇਹਨਾਂ ਨੇ ਉੱਥੋਂ ਲੁੱਟ ਕੀਤੀ। ਇਹ ਗਰੋਹ ਦੇ ਦੋ ਮੈਂਬਰ ਫੜੇ ਗਏ ਜੀ। ਗਰੋਹ ਜਿਹੜਾ ਉਹ ਸਾਹਮਣੇ ਆ ਚੁੱਕਾ। ਪਹਿਲੋਂ ਬਲਾਈਂਡ ਕੇਸ ਸੀਗੇ ਜੀ, ਕੇਸ ਟ੍ਰੇਸ ਹੋ ਚੁੱਕੇ ਨੇ ਸਾਰੇ ਤਿੰਨਾਂ ਦੋਵਾਂ ਜ਼ਿਲ੍ਹਿਆਂ ਦੇ ਤੇ ਦੋ ਬੰਦੇ ਫੜੇ ਜਾ ਚੁੱਕੇ, ਬਾਕੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਰਹੇ ਹਾਂ।
ਇਹਨਾਂ ਕੋਲ ਹਥਿਆਰ ਵੀ ਕੋਈ ਬਰਾਮਦੀ ਹੋਈ?
ਹਥਿਆਰ ਬਰਾਮਦ ਇਹਨਾਂ ਦੋਵਾਂ ਕੋਲ ਨਹੀਂ, ਜਿਹੜੇ ਬਾਕੀ 6 ਨੇ ਉਹਨਾਂ ਕੋਲ ਭਗੌੜੇ ਨੇ, ਭੱਜੇ ਹੋਏ ਆ, ਟੀਮਾਂ ਲੱਗੀਆਂ, ਉਹਨਾਂ ਕੋਲ ਹਥਿਆਰ ਨੇ ਜੀ। ਇਹਨਾਂ ਕੋਲ ਇੱਕ 315 ਬੋਰ ਰਾਈਫਲ ਆ, ਦੋ ਪਿਸਤੌਲ ਨੇ। ਬਹੁਤ ਜਲਦ ਬਾਕੀ ਵੀ ਗ੍ਰਿਫਤਾਰ ਕੀਤੇ ਜਾਣਗੇ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਈ?
ਤਫਤੀਸ਼ ਇਹੀ ਹੈ ਜੀ, ਇਹਨਾਂ ਨੇ ਗਰੋਹ ਬਣਾਇਆ ਹੋਇਆ ਵਾ। ਇਹ ਭੱਠਿਆਂ ਵਗੈਰਾ ਤੇ ਲੇਬਰ ਨਾਲ ਮਿਕਸ ਅਪ ਹੋ ਕੇ ਲੁੱਟ ਖੋਹ ਕਰਦੇ ਆ ਤੇ ਉਸ ਤੋਂ ਇਲਾਵਾ ਰਾਹਗੀਰਾਂ ਨੂੰ ਲੁੱਟਦੇ ਆ ਜੀ। ਤੇ ਜਲਦੀ ਹੀ ਇਹਦਾ ਪਰਦਾਫਾਸ਼ ਤੇ ਕਰ ਦਿੱਤਾ ਗਿਆ। ਬਾਕੀ ਵੀ ਜਿਹੜੇ ਰਹਿੰਦੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਕ੍ਰਿਮੀਨਲ ਆ ਜੀ?
ਹਾਂਜੀ, ਇਹਨਾਂ ਦਾ ਕ੍ਰਿਮੀਨਲ ਪਿਛੋਕੜ ਸਾਰਿਆਂ ਦਾ ਦੇਖਿਆ ਗਿਆ। ਜਿਹੜਾ ਜੁਗਰਾਜ ਜੱਗਾ, ਇਹਦੇ ਤੇ ਵੀ ਪਹਿਲਾਂ 8 ਪਰਚੇ ਦਰਜ ਨੇ, ਬਾਕੀਆਂ ਦੇ ਵੀ ਅਸੀਂ ਪਿਛੋਕੜ ਜਿਹੜਾ ਜਾਂਚ ਰਹੇ।
ਕੋਈ ਨਸ਼ੇ ਨਾਲ ਸੰਬੰਧੀ ਹੈਗਾ ਨਾ?
ਨਹੀਂ, ਨਸ਼ੇ ਨਾਲ ਇਹ ਤੱਕ ਨਹੀਂ, ਬਾਕੀ ਇਨਵੈਸਟੀਗੇਸ਼ਨ ਚ ਅੱਗੇ ਜਿਹੜੀ ਗੱਲ ਆਊ ਆਪਾਂ।
ਠੀਕ।
Thank you.
Sir, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਾਹਦੇ ਸਬੰਧ ਚ ਕੀਤੀ ਜਾ ਰਹੀ ਹੈ?
ਇਹ ਨਾ ਪਿਛਲੇ ਇੱਕ ਹਫ਼ਤੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਵੇਂ ਕੱਥੂ ਨੰਗਲ, ਬਿਆਸ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ ਸ਼ੇਖਵਾਂ, ਘਣੀਏ ਕੇ ਬਾਂਗਰ ਤੇ ਸ਼ੇਖਵਾਂ ਭੱਠਿਆਂ ਤੋਂ ਇੱਕ ਗੈਂਗ ਵਾ, ਭੱਠਿਆਂ ਤੋਂ ਲੇਬਰ ਨੂੰ ਬੰਦੀ ਬਣਾ ਕੇ ਉੱਥੋਂ ਟਰੈਕਟਰ, ਹਥਿਆਰਾਂ ਦੀ ਨੋਕ ਤੇ ਟਰੈਕਟਰ ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹਾਂ ਕਰਦੇ ਸੀ, ਰਾਹਗੀਰਾਂ ਕੋਲ ਵੀ ਇਹ ਖੋਹਦੇ ਸੀ।
ਉਹ ਇਨਫੋਰਮੇਸ਼ਨ ਮਿਲਣ ਤੇ ਅੱਜ ਇਹ ਗਰੋਹ ਦੇ 8 ਮੈਂਬਰ ਨੇ ਕੁੱਲ, ਜਿਨ੍ਹਾਂ ਦਾ ਮੇਨ ਸਰਗਨਾ ਜੁਗਰਾਜ ਸਿੰਘ ਜੱਗਾ ਵਾ ਪਿੰਡ ਧੀਰੇਕੋਟ ਦਾ। ਉਹਨਾਂ ਦੇ ਵਿੱਚੋਂ ਦੋ ਕੁਲਦੀਪ ਸਿੰਘ ਕੀਪਾ ਤੇ ਪਾਰਸਦੀਪ ਗਹਿਰੀ ਮੰਡੀ, ਇਹ ਦੋ ਫੜੇ ਗਏ ਨੇ। ਇਹਨਾਂ ਦੇ ਕੋਲੋਂ ਦੋ ਟਰੈਕਟਰ, ਇੱਕ ਸੋਨਾਲੀਕਾ ਜਿਹੜਾ ਘਣੀਏ ਕੇ ਬਾਂਗਰ ਥਾਣੇ ਤੋਂ ਇਹਨਾਂ ਨੇ ਭੱਠੇ ਤੋਂ ਖੋਹ ਕੀਤਾ ਸੀ ਗਨ ਪੁਆਇੰਟ ਤੇ, ਤੇ ਇੱਕ ਟਰੈਕਟਰ ਹੋਰ ਸਵਰਾਜ, ਦੋ ਟਰੈਕਟਰ ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ 'ਚ ਮੁਲਜ਼ਮ ਜਿਹੜੇ ਫੜੇ ਜਾ ਚੁੱਕੇ ਆ। ਬਾਕੀ 6 ਬਾਕੀ ਨੇ। ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ ਜੀ, ਜਿਹੜੀਆਂ ਰਾਹਗੀਰਾਂ ਨੂੰ ਲੁੱਟਦੇ ਨੇ ਜਾਂ ਭੱਠੇ ਲੁੱਟਦੇ ਨੇ ਗਨ ਪੁਆਇੰਟਾਂ ਤੇ ਦਹਿਸ਼ਤ ਪਾ ਕੇ, ਉਹ ਬਾਕੀਆਂ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਜਾਵੇ।
ਕੱਥੂ ਨੰਗਲ ਵਿੱਚ ਵੀ 50,000 ਦੀ ਲੁੱਟ ਹੋਈ, ਉਹ ਵੀ ਇਹਨਾਂ ਦਾ?
ਇਹ ਉਹੀ ਗੈਂਗ ਆ ਜੀ। ਇਹਨਾਂ ਅੱਠਾਂ ਬੰਦਿਆਂ ਨੇ ਪਹਿਲਾਂ ਘਣੀਏ ਕੇ ਬਾਂਗਰ ਪਿੰਡ ਸ਼ੇਖਵਾਂ ਤੋਂ ਟਰੈਕਟਰ ਸੋਨਾਲੀਕਾ ਲੁੱਟਿਆ, ਜਿਹੜਾ ਅੱਜ ਬਰਾਮਦ ਕੀਤਾ ਸਾਡੀ ਪੁਲਿਸ ਟੀਮਾਂ ਨੇ, ਤੇ ਬਾਅਦ ਚ ਕੱਥੂ ਨੰਗਲ ਏਰੀਏ ਚੋਂ ਹਰੀਆ ਪਿੰਡ ਚੋਂ ਵਾਪਸ ਆਉਂਦਿਆਂ ਇਹਨਾਂ ਨੇ 45,000 ਦੀ ਖੋਹ, ਮੋਟਰਸਾਈਕਲ ਤੇ ਮੋਬਾਈਲ ਰਾਹਗੀਰਾਂ ਕੋਲ ਲੁੱਟੇ। ਉਸ ਤੋਂ ਬਾਅਦ ਬਿਆਸ, ਸਠਿਆਲਾ ਤੇ ਬਲਸਰਾਂ ਦੇ ਵਿੱਚ ਭੱਠਾ ਜੀ, ਉੱਥੇ ਲੇਬਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ ਵੀ 8-9 ਬੈਟਰੀਆਂ ਇਹਨਾਂ ਨੇ ਉੱਥੋਂ ਲੁੱਟ ਕੀਤੀ। ਇਹ ਗਰੋਹ ਦੇ ਦੋ ਮੈਂਬਰ ਫੜੇ ਗਏ ਜੀ। ਗਰੋਹ ਜਿਹੜਾ ਉਹ ਸਾਹਮਣੇ ਆ ਚੁੱਕਾ। ਪਹਿਲੋਂ ਬਲਾਈਂਡ ਕੇਸ ਸੀਗੇ ਜੀ, ਕੇਸ ਟ੍ਰੇਸ ਹੋ ਚੁੱਕੇ ਨੇ ਸਾਰੇ ਤਿੰਨਾਂ ਦੋਵਾਂ ਜ਼ਿਲ੍ਹਿਆਂ ਦੇ ਤੇ ਦੋ ਬੰਦੇ ਫੜੇ ਜਾ ਚੁੱਕੇ, ਬਾਕੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਰਹੇ ਹਾਂ।
ਇਹਨਾਂ ਕੋਲ ਹਥਿਆਰ ਵੀ ਕੋਈ ਬਰਾਮਦੀ ਹੋਈ?
ਹਥਿਆਰ ਬਰਾਮਦ ਇਹਨਾਂ ਦੋਵਾਂ ਕੋਲ ਨਹੀਂ, ਜਿਹੜੇ ਬਾਕੀ 6 ਨੇ ਉਹਨਾਂ ਕੋਲ ਭਗੌੜੇ ਨੇ, ਭੱਜੇ ਹੋਏ ਆ, ਟੀਮਾਂ ਲੱਗੀਆਂ, ਉਹਨਾਂ ਕੋਲ ਹਥਿਆਰ ਨੇ ਜੀ। ਇਹਨਾਂ ਕੋਲ ਇੱਕ 315 ਬੋਰ ਰਾਈਫਲ ਆ, ਦੋ ਪਿਸਤੌਲ ਨੇ ਜੀ। ਬਹੁਤ ਜਲਦ ਬਾਕੀ ਵੀ ਗ੍ਰਿਫਤਾਰ ਕੀਤੇ ਜਾਣਗੇ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਈ?
ਤਫਤੀਸ਼ ਇਹੀ ਹੈ ਜੀ, ਇਹਨਾਂ ਨੇ ਗਰੋਹ ਬਣਾਇਆ ਹੋਇਆ ਵਾ। ਇਹ ਭੱਠਿਆਂ ਵਗੈਰਾ ਤੇ ਲੇਬਰ ਨਾਲ ਮਿਕਸ ਅਪ ਹੋ ਕੇ ਲੁੱਟ ਖੋਹ ਕਰਦੇ ਆ ਤੇ ਉਸ ਤੋਂ ਇਲਾਵਾ ਰਾਹਗੀਰਾਂ ਨੂੰ ਲੁੱਟਦੇ ਆ ਜੀ। ਤੇ ਜਲਦੀ ਹੀ ਇਹਦਾ ਪਰਦਾਫਾਸ਼ ਹੀ ਕਰ ਦਿੱਤਾ ਗਿਆ। ਬਾਕੀ ਵੀ ਜਿਹੜੇ ਰਹਿੰਦੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਕ੍ਰਿਮੀਨਲ ਆ ਜੀ?
ਹਾਂਜੀ, ਇਹਨਾਂ ਦਾ ਕ੍ਰਿਮੀਨਲ ਪਿਛੋਕੜ ਸਾਰਿਆਂ ਦਾ ਦੇਖਿਆ ਗਿਆ। ਜਿਹੜਾ ਜੁਗਰਾਜ ਜੱਗਾ, ਇਹਦੇ ਤੇ ਵੀ ਪਹਿਲਾਂ 8 ਪਰਚੇ ਦਰਜ ਨੇ। ਬਾਕੀਆਂ ਦੇ ਵੀ ਅਸੀਂ ਪਿਛੋਕੜ ਜਿਹੜਾ ਜਾਂਚ ਰਹੇ ਜੀ।
ਕੋਈ ਨਸ਼ੇ ਨਾਲ ਸੰਬੰਧੀ ਹੈਗਾ ਨਾ?
ਨਹੀਂ, ਨਸ਼ੇ ਨਾਲ ਇਹ ਤੱਕ ਨਹੀਂ। ਬਾਕੀ ਇਨਵੈਸਟੀਗੇਸ਼ਨ ਚ ਅੱਗੇ ਜਿਹੜੀ ਗੱਲ ਆਊ ਆਪਾਂ ਦੇਖਾਂਗੇ।
ਠੀਕ।
Thank you.